ਤੇ ਸਰਕਾਰ ਵੱਖ-ਵੱਖ ਸਮੇਂ ਤੇ ਆਸ਼ਵਾਸਨ ਦੇਣ ਤੋਂ ਬਾਅਦ ਵੀ ਜਿਹੜਾ ਟਿੱਪਰ ਦਾ ਮਾਲਕ ਉਹਨੂੰ ਗ੍ਰਿਫਤਾਰ ਨਹੀਂ ਕਰ ਰਹੀ। ਇਸ ਤੋਂ ਪਤਾ ਲੱਗਦਾ ਕਿ ਸਰਕਾਰ ਦੀ ਸੋਚ ਕੀ ਹੈ। ਔਰ ਸਾਰਾ ਸਾਰਾ ਸ਼ਹਿਰ ਇਸ
ਸੋ ਕੀ ਹੈ ਤੁਹਾਡਾ ਅਗਲਾ ਕੀ ਹੈ ਜੀ ਸਟੈਪ? ਕਿੱਥੇ ਕਿੱਥੇ ਧਰਨਾ ਮਤਲਬ ਲਗਾਓਗੇ ਜੇ ਤੁਹਾਨੂੰ ਇਨਸਾਫ ਜੇ ਅੱਜ ਦੀ ਇਸ ਤੋਂ ਨਹੀਂ ਮਿਲਦਾ?
ਕੋਈ ਗੱਲ ਨਹੀਂ, ਇਹ ਧਰਨਾ ਚੱਲਦਾ ਰਹੂ। ਇਹ ਲੋਕਾਂ ਦੀ ਆਵਾਜ਼ ਦਾ ਧਰਨਾ ਹੈ। ਉਹ ਸੱਤ ਮਾਸੂਮ ਬੱਚਿਆਂ ਨੂੰ ਇੱਕ ਸੱਚੀ ਤੇ ਸੁੱਚੀ ਸ਼ਰਧਾਂਜਲੀ ਹੋਣੀ ਹੈ ਜਦੋਂ ਟਿੱਪਰ ਦੇ ਮਾਲਕਾਂ ਦੇ ਉੱਪਰ ਪਰਚਾ ਹੋ ਕੇ ਅੰਦਰ ਹੋਣਗੇ।
ਇਹ ਦਿਖਾਉਣ ਦੀ ਕੋਸ਼ਿਸ਼ ਬਾਬਾ ਜੀ ਸਮਾਣਾ ਦੇ ਜਿਹੜੇ ਲੋਕ ਹੈਗੇ ਨੇ
ਠੀਕ ਹੈ ਜੀ, ਬਹੁਤ ਧੰਨਵਾਦ ਜੀ।
ਸਰ, ਪਾਣੀ।
ਲੱਗੇ ਹੋਏ ਨੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਿੰਗਲਾ।
ਵਿੱਚ ਵਿਜੈਇੰਦਰ ਸਿੰਗਲਾ ਜੀ ਪਹੁੰਚੇ ਹੋਏ ਨੇ। ਸਿੰਗਲਾ ਸਾਹਿਬ, ਬਹੁਤ ਦੁਖਦਾਈ ਘਟਨਾ ਹੈਗੀ ਹੈ, ਪਰ ਸਰਕਾਰ ਵੱਲੋਂ ਕੋਈ ਉਮਦਾ ਕਦਮ ਨਹੀਂ ਚੱਕਿਆ ਗਿਆ। ਇਹ ਜ਼ਰੂਰ ਹੈ ਕਿ ਜਿਹੜੇ ਪਹਿਲੇ ਰਹਿ ਗਏ ਐਮਐਲਏ ਨੇ ਉਹਨਾਂ ਤੇ ਇਲਜ਼ਾਮ ਲੱਗ ਰਹੇ ਨੇ, ਜਿਹੜੇ ਹੁਣ ਦੇ ਐਮਐਲਏ ਨੇ ਉਹਨਾਂ ਤੇ ਇਲਜ਼ਾਮ ਲੱਗ ਰਹੇ ਨੇ।
ਸੱਤ ਮਾਸੂਮ ਬੱਚੇ ਸਾਡੇ ਸ਼ਹਿਰ ਦੇ ਇੱਕ ਐਕਸੀਡੈਂਟ ਦੇ ਨਾਲ ਰੱਬ ਨੂੰ ਪਿਆਰੇ ਹੋ ਗਏ।
ਜੀ ਜੀ।
ਉਹਨਾਂ ਦੇ ਮਾਪੇ ਤੇ ਸਾਰੇ ਸ਼ਹਿਰ ਨੇ ਜਿੱਦਣ ਤੋਂ ਹਾਦਸਾ ਹੋਇਆ ਭੋਗ ਤੱਕ ਬਹੁਤ ਸਬਰ ਕੀਤਾ ਕਿ ਸਰਕਾਰ ਬਣਦੀ ਕਾਰਵਾਈ ਟਿੱਪਰ ਮਾਲਕ ਤੇ ਕਰੂਗੀ। ਵੱਖ-ਵੱਖ ਅਫਸਰਾਂ ਵੱਲੋਂ ਆਸ਼ਵਾਸਨ ਦਿਵਾਉਣ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਸਾਰਾ ਸ਼ਹਿਰ ਹਰ ਰੋਜ਼ ਇਕੱਠਾ ਹੋ ਕੇ ਇਸ ਦੇ ਉੱਪਰ ਪ੍ਰਦਰਸ਼ਨ ਕਰ ਰਿਹਾ ਤਾਂ ਕਿ ਸਖਤ ਤੋਂ ਸਖਤ ਕਾਰਵਾਈ ਟਿੱਪਰ ਦੇ ਮਾਲਕ ਦੇ ਉੱਪਰ ਹੋਵੇ ਔਰ ਤਾਂ ਕਿ ਸਾਡੇ ਸ਼ਹਿਰ ਦੇ ਜਿਹੜੇ ਨੌਜਵਾਨ ਮਾਸੂਮ ਬੱਚੇ ਪੂਰੇ ਹੋ ਗਏ, ਉਹਨਾਂ ਦੇ ਮਾਤਾ ਪਿਤਾ ਨੂੰ ਇਨਸਾਫ ਮਿਲ ਸਕੇ।
ਸਿੰਗਲਾ ਜੀ, ਤੁਸੀਂ ਵੀ ਸਰਕਾਰ ਦੇ ਵਿੱਚ ਵਜ਼ਾਰਤ ਭੋਗੀ ਹੈਗੀ ਹੈ, ਕੀ ਕਦੀ ਹੋਇਆ ਕਿ ਐਡਾ ਵੱਡਾ ਹਾਦਸਾ ਹੋ ਗਿਆ ਹੋਵੇ, ਉਸ ਡਿਸਟ੍ਰਿਕਟ ਡਿਸਟ੍ਰਿਕਟ ਦਾ ਡੀਸੀ ਤੱਕ ਵੀ ਨਾ ਆਇਆ ਹੋਵੇ?
ਤੁਸੀਂ ਜਿਹੜੀ ਗੱਲ ਕਹਿ ਰਹੇ ਹੋ, ਮੈਂ ਆਪਣੇ ਆਪ ਇਸ ਗੱਲ ਤੇ ਹੈਰਾਨ ਹੈ ਕਿ ਸਾਰੇ ਸ਼ਹਿਰ ਨੇ ਤੇ ਮਾਤਾ ਪਿਤਾ ਨੇ ਬੜਾ ਸਬਰ ਰੱਖਿਆ, ਸੱਤ ਮਾਸੂਮ ਬੱਚਿਆਂ ਦੇ ਪਰਿਵਾਰਾਂ ਨੇ ਸਬਰ ਰੱਖਿਆ ਕਿ ਭੋਗ ਤੱਕ ਜ਼ਰੂਰ ਸਰਕਾਰ ਟਿੱਪਰ ਦੇ ਮਾਲਕ ਨੂੰ ਪਰਚਾ ਦਰਜ ਕਰਕੇ ਅੰਦਰ ਕਰੂਗੀ। ਪਰ ਬੜੀ ਸ਼ਰਮ ਦੀ ਗੱਲ ਹੈ ਕਿ ਸਰਕਾਰ ਨੇ ਸਮੇਂ-ਸਮੇਂ ਤੇ ਵਿਸ਼ਵਾਸ ਦੇਣ ਦੇ ਬਾਵਜੂਦ ਉਸ ਗੱਲ ਨੂੰ ਨਹੀਂ ਪੂਰਾ ਕੀਤਾ। ਇਸੇ ਕਰਕੇ ਸਾਰਾ ਸ਼ਹਿਰ ਲਗਾਤਾਰ ਪ੍ਰਦਰਸ਼ਨ ਦੇ ਰੂਪ ਵਿੱਚ ਆਪਣਾ ਰੋਸ ਪ੍ਰਗਟ ਕਰ ਰਿਹਾ।
ਸੋ ਬਿਲਕੁਲ ਜਿਹੜੇ ਭਾਵੁਕ ਸ਼ਬਦ ਹੈਗੇ ਨੇ।
ਸਾਈਡ ਤੋਂ ਇੱਕ ਮਿੰਟ ਜੀ। ਸਿੰਗਲਾ ਜੀ, ਅੱਜ ਮਜਬੂਰ ਹੋ ਕੇ ਮਾਂ ਮਾਵਾਂ ਨੂੰ ਅੱਜ ਸੜਕਾਂ ਤੇ ਉਤਰਨਾ ਪਿਆ ਹੈ, ਉਹਦੇ ਵਿਸ਼ੇ ਕੀ ਕਹੋਗੇ ਜੀ?
ਰੁਕ ਜਾਓ, ਰੁਕ ਜਾਓ, ਪੂਰੀ ਰੁਕ।
ਸੱਤ ਮਾਸੂਮ ਬੱਚੇ ਰੱਬ ਨੂੰ ਪਿਆਰੇ ਹੋ ਗਏ, ਐਕਸੀਡੈਂਟ ਦੀ ਭੇਟ ਚੜ੍ਹ ਗਏ। ਪਹਿਲੇ ਦਿਨ ਤੋਂ ਪਰਿਵਾਰ ਨੇ ਤੇ ਲੋਕਾਂ ਨੇ ਸਬਰ ਰੱਖਿਆ ਕਿ ਇਹ ਸਰਕਾਰ ਜ਼ਰੂਰ ਟਿੱਪਰ ਮਾਲਕ ਦੇ ਉੱਪਰ ਕਾਰਵਾਈ ਕਰੂਗੀ ਤੇ ਉਹਨੂੰ ਸਲਾਖਾਂ ਦੇ ਪਿੱਛੇ ਸਿੱਟੂਗੀ। ਲੇਕਿਨ ਇੰਨੇ ਦਿਨਾਂ ਦੇ ਬਾਵਜੂਦ ਵੀ ਵੱਖ-ਵੱਖ ਝੂਠੇ ਵਿਸ਼ਵਾਸ ਦਿਵਾਉਣ ਤੋਂ ਬਾਅਦ ਅਫਸਰ ਸਾਹਿਬਾਨਾਂ ਨੇ ਕੁਝ ਨਹੀਂ ਕੀਤਾ ਔਰ ਅੱਜ ਸਾਰਾ ਸ਼ਹਿਰ ਦੁਬਾਰਾ ਕੈਂਡਲ ਮਾਰਚ ਦੇ ਰੂਪ ਵਿੱਚ ਆਪਣਾ ਰੋਸ ਪ੍ਰਗਟ ਕਰ ਰਿਹਾ ਹੈ ਤਾਂ ਕਿ ਬਣਦੀ ਸਖਤ ਤੋਂ ਸਖਤ ਕਾਰਵਾਈ ਟਿੱਪਰ ਮਾਲਕ ਤੇ ਹੋ ਸਕੇ, ਤਾਂ ਕਿ ਐਸੇ ਘਟਨਾਵਾਂ ਦੁਬਾਰਾ ਨਾ ਵਾਪਰ ਸਕਣ। ਇੱਕ ਨੌਜਵਾਨ ਬੱਚਾ ਜਿਹੜਾ ਟਿੱਪਰ ਚਲਾ ਰਿਹਾ ਸੀ, ਆਪਾਂ ਸਭ ਨੂੰ ਪਤਾ ਹੈ ਕਿ ਉਹ ਬੱਚਾ ਟਿੱਪਰ ਚਲਾ ਰਿਹਾ ਸੀ ਔਰ ਜੇ ਕਿਤੇ ਸਿਆਣਾ ਡਰਾਈਵਰ ਚਲਾਉਂਦਾ ਸ਼ਾਇਦ ਇਹੋ ਜਿਹੀ ਘਟਨਾ ਨਾ ਹੁੰਦੀ, ਔਰ ਉਹਦੇ ਬਾਵਜੂਦ ਵੀ ਸਰਕਾਰ ਉਹਦੇ ਉੱਪਰ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦੀ।
ਸਿੰਗਲਾ ਜੀ, ਜਿਹੜੀਆਂ ਪਟਿਆਲਾ ਰੋਡ ਦੇ ਜਿਹੜੇ ਵਾਹਨ ਨੇ, ਰੋਕ ਦੇ ਬਾਵਜੂਦ ਵੀ ਉੱਥੇ ਹੀ ਚੱਲ ਰਹੇ ਨੇ, ਇਹਦੇ ਵਿਸ਼ੇ ਕਹੋਗੇ ਜੀ?
ਬਿਲਕੁਲ, ਕੋਈ ਸਰਕਾਰ ਦੇ ਇਸ ਵੱਲ ਇਸ ਪਾਸੇ ਧਿਆਨ ਹੀ ਨਹੀਂ ਹੈ। ਇਹੀ ਤਾਂ ਮੈਂ ਪੁਲਿਸ ਪ੍ਰਸ਼ਾਸਨ ਨੂੰ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਇੰਨੇ ਸਾਡੇ ਸ਼ਹਿਰ ਦੇ ਸੱਤ ਮਾਸੂਮ ਬੱਚੇ ਰੱਬ ਨੂੰ ਪਿਆਰੇ ਹੋ ਗਏ, ਐਕਸੀਡੈਂਟ ਦੀ ਭੇਟ ਚੜ੍ਹ ਗਏ, ਤੇ ਅਗਰ ਸਰਕਾਰ ਤੇ ਪ੍ਰਸ਼ਾਸਨ ਸਖਤ ਕਾਰਵਾਈ ਨਹੀਂ ਕਰੂਗਾ ਦੋਸ਼ੀਆਂ ਦੇ ਉੱਪਰ ਤਾਂ ਫਿਰ ਐਸੇ ਹਾਦਸੇ ਹੁੰਦੇ ਰਹਿਣਗੇ।
ਇੱਕ ਸਿੰਗਲਾ ਜੀ, ਬਿਨਾਂ ਨੰਬਰ ਤੋਂ ਟਰਾਲੀਆਂ ਚੱਲਦੀ ਦੇਖੀਆਂ ਪਟਿਆਲਾ ਰੋਡ ਤੇ, ਨਾ ਉਹਦੇ ਅੱਗੇ ਨੰਬਰ ਹੈ ਨਾ ਪਿੱਛੇ ਨੰਬਰ ਹੈ।
ਦੇਖੋ, ਜੋ ਮੋਟਰ ਵਾਹੀਕਲ ਐਕਟ ਦੇ ਹਿਸਾਬ ਕਾਰਵਾਈ ਹੋਣੀ ਚਾਹੀਦੀ ਹੈ, ਉਹ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਕਿ ਐਸੀਆਂ ਘਟਨਾਵਾਂ ਨਾ ਵਾਪਰਨ।
ਆਪਾਂ ਨੂੰ ਇਹਨਾਂ ਬੱਚਿਆਂ ਨੂੰ ਵਿਸ਼ਵਾਸ ਦਿਵਾਉਣਾ ਪੈਣਾ, ਭਾਵੇਂ ਜਿੱਥੇ ਮਰਜ਼ੀ ਜਾਣਾ ਪਿਆ। ਸਾਡੇ ਸਾਰੇ ਜਥੇਬੰਦੀਆਂ, ਸਾਡੇ ਪ੍ਰਧਾਨ ਜੀ।